ਅੱਜ ਅਠਾਰਾਂ ਨਵੰਬਰ ਦੋ ਹਜ਼ਾਰ ਵੀਹ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਦੋ ਸੌ ਸੱਤ ਐਕਟਿਵ ਕੋਵਿਡ ਪੇਸ਼ੈਂਟਸ ਨੇ। ਅੱਜ ਚੁਰੰਜਾ ਨਵੇਂ ਕੋਵਿਡ ਪੇਸ਼ੈਂਟਸ ਆਏ ਨੇ ਤੇ ਟੋਟਲ ਹੁਣ ਤੱਕ ਜ਼ਿਲ੍ਹੇ ਦੇ ਵਿੱਚ ਦੋ ਸੌ ਤੇਤੀ ਕੋਵਿਡ ਦੇ ਨਾਲ ਡੈਥਸ ਹੋ ਚੁੱਕੀਆਂ ਨੇ। ਜ਼ਿਲ੍ਹੇ ਦੇ ਵਿੱਚ ਕੁੱਲ ਸੱਤ ਹੌਟਸਪੌਟ ਨੇ ਤੇ ਡੇਲੀ ਜਿਹੜੇ ਹੈਗੇ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਜਿਹੜੇ ਸੈਂਪਲਸ ਹੈ ਉਹ ਲਏ ਜਾ ਰਹੇ ਨੇ ਤੇ ਟੈਸਟਿੰਗ ਕੀਤੀ ਜਾ ਰਹੀ ਹੈ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਕੁਝ ਕੰਟਰੀਜ਼, ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ, ਹੋਰ ਯੂਰਪ ਦੀਆਂ ਕੰਟਰੀਜ਼ ਦੇ ਵਿੱਚ ਕੇਸਿਸ ਵੱਧ ਰਹੇ ਨੇ। ਦਿੱਲੀ ਦੇ ਵਿੱਚ ਵੀ ਕੇਸਿਸ ਦੀ ਗਿਣਤੀ ਬਹੁਤ ਵੱਧ ਰਹੀ ਹੈ। ਇਸ ਲਈ ਪੰਜਾਬ ਦੇ ਵਿੱਚ ਵੀ ਇੱਕ ਕੋਵਿਡ ਦੀ ਸੈਕਿੰਡ ਵੇਵ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਤੇ ਸਾਨੂੰ ਇਹਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਤੇ ਸਾਰੇ ਜਿਹੜੇ ਪ੍ਰੀਕਾਸ਼ਨਸ ਅਸੀਂ ਫੋਲੋ ਹੁਣ ਤੱਕ ਕਰਦੇ ਆਏ ਹਾਂ, ਮਾਸਕ ਪਹਿਨਣਾ, ਸੋਸ਼ਲ ਡਿਸਟੈਂਸਿੰਗ ਰੱਖਣਾ, ਹੱਥ ਧੋਣਾ, ਇਹਨਾਂ ਨੂੰ ਲਗਾਤਾਰ ਫੋਲੋ ਕਰਨ ਦੀ ਜ਼ਰੂਰਤ ਹੁਣ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਹੈ। ਵਿੰਟਰਸ ਸਟਾਰਟ ਹੋ ਚੁੱਕੀਆਂ ਨੇ। ਸਰਦੀ ਦੇ ਮੌਸਮ ਦੇ ਵਿੱਚ ਵੈਸੇ ਹੀ ਜਿਹੜੀ ਰੈਸਪੀਰੇਟਰੀ ਪ੍ਰੋਬਲਮਸ ਹੈਗੇ, ਇਹਨਾਂ ਨੂੰ ਲੈ ਕੇ, ਫਲੂ ਨੂੰ ਲੈ ਕੇ ਕੇਸਿਸ ਜਿਹੜੇ ਹੈ ਉਹ ਜ਼ਿਆਦਾ ਆਉਂਦੇ ਨੇ ਤੇ ਇਹ ਅਸੀਂ ਜਾਣਦੇ ਹੀ ਹਾਂ ਕਿ ਜਦੋਂ ਫਲੂ ਹੁੰਦਾ ਹੈ ਜਾਂ ਜ਼ੁਕਾਮ ਵਗੈਰਾ ਹੁੰਦਾ ਹੈ ਕਿਸੇ ਨੂੰ, ਉਦੋਂ ਕਿਸੇ ਵੀ ਤਰ੍ਹਾਂ ਦੀ ਵਾਇਰਲ ਇਨਫੈਕਸ਼ਨ ਜ਼ਿਆਦਾ ਜਲਦੀ ਫੈਲਦੀ ਹੈ। ਇਹੀ ਕੋਵਿਡ ਲਈ ਵੀ ਸੇਮ ਹੈ ਕਿ ਜਦੋਂ ਵਿੰਟਰਸ ਆਉਂਦੀਆਂ ਹੈਗੀਆਂ ਆ, ਉਦੋਂ ਇਹਦੇ ਫੈਲਣ ਦੇ ਚਾਂਸਸ ਵੱਧ ਰਹੇ ਨੇ। ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਹੁਣ ਅਸੀਂ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਰੱਖੀਏ ਕਿ ਅਸੀਂ ਕਰਾਊਡਡ ਪਲੇਸਿਸ 'ਤੇ ਜਾਣਾ ਅਵੋਇਡ ਕਰੀਏ। ਜਿਹੜਾ ਫੈਸਟਿਵ ਸੀਜ਼ਨ ਹੈ, ਤਿਉਹਾਰਾਂ ਦਾ ਵੀ ਲਗਭਗ ਨਿਕਲ ਚੁੱਕਾ ਹੈ, ਤਾਂ ਹੁਣ ਹੋਰ ਵੀ ਆਪਾਂ ਇਸ ਚੀਜ਼ ਦਾ ਧਿਆਨ ਰੱਖੀਏ ਕਿ ਅਸੀਂ ਜਿਹੜੇ ਭੀੜ ਵਾਲੇ ਸਥਾਨ ਆ ਉਹਨਾਂ ਨੂੰ ਅਵੋਇਡ ਕਰੀਏ, ਆਪਣੇ ਹੱਥ ਸਾਫ਼ ਰੱਖੀਏ ਤੇ ਮਾਸਕ ਜ਼ਰੂਰ ਪਹਿਨ ਕੇ ਰੱਖੀਏ। ਮਾਸਕਸ ਦੀ ਜਿਹੜੀ ਚਲਾਨ ਦੀ ਇੱਕ ਮੁਹਿੰਮ ਚੱਲੀ ਸੀ, ਜਿਹਦੇ ਜਿਹਦਾ ਬਹੁਤ ਅੱਛਾ ਅਸਰ ਹੋਇਆ ਸੀਗਾ ਕਿ ਲੋਕ ਘਰਾਂ ਤੋਂ ਜਦੋਂ ਨਿਕਲਦੇ ਸੀ ਤਾਂ ਮਾਸਕ ਪਹਿਨ ਕੇ ਨਿਕਲਦੇ ਸੀ। ਉਹਦੇ ਵਿੱਚ ਕਿਤੇ ਨਾ ਕਿਤੇ ਦੇਖਣ ਨੂੰ ਆਇਆ ਹੈ ਕਿ ਹੁਣ ਲੋਕਾਂ ਦੇ ਵਿੱਚ ਇਹ ਸ਼ਾਇਦ ਕੋਵਿਡ ਦਾ ਡਰ ਖਤਮ ਹੋ ਗਿਆ ਹੈ, ਉਹ ਮਾਸਕ ਨਹੀਂ ਪਹਿਨਦੇ। ਲੇਕਿਨ ਇਹ ਡਰਾਈਵ ਅਸੀਂ ਦੁਬਾਰਾ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਇਸ ਲਈ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਘਰਾਂ ਤੋਂ ਜਦੋਂ ਵੀ ਨਿਕਲਿਆ ਜਾਵੇ ਉਦੋਂ ਮਾਸਕ ਜ਼ਰੂਰ ਪਹਿਨਿਆ ਜਾਵੇ ਜਾਂ ਕਿਸੇ ਵੀ ਜੇ ਤੁਸੀਂ ਭੀੜ ਵਾਲੇ ਸਥਾਨ 'ਤੇ ਜਾਣਾ ਹੈ ਉੱਥੇ ਮਾਸਕ ਜ਼ਰੂਰ ਪਹਿਨ ਕੇ ਜਾਓ। ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਪਿਛਲੇ ਹਫਤੇ ਇਸ ਇੱਕ ਅਸੀਂ ਨਵੇਂ ਕੋਵਿਡ ਵਾਰਡ ਦਾ, ਡੈਡੀਕੇਟਿਡ ਕੋਵਿਡ ਵਾਰਡ ਦਾ ਉਦਘਾਟਨ ਕੀਤਾ ਹੈ। ਇੱਕ ਪੰਜਾਹ ਬੈੱਡਡ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਹਨ।
ਇੱਕ ਵਾਰਡ ਦੇ ਵਿੱਚ ਜਿਹੜੇ ਫੀਮੇਲ ਮੇਲ ਵਾਰਡਸ, ਬੱਚਿਆਂ ਲਈ, ਸੀਨੀਅਰ ਸਿਟੀਜ਼ਨਸ ਲਈ, ਸਾਰਿਆਂ ਦੇ ਲਈ ਅਲੱਗ-ਅਲੱਗ ਸਹੂਲਤਾਂ ਦਿੱਤੀਆਂ ਗਈਆਂ ਨੇ। ਇੱਥੇ ਜਿਹੜੇ high flow nasal oxygen machines ਵੀ ਦਿੱਤੀਆਂ ਗਈਆਂ ਨੇ। ਆਕਸੀਜਨ ਦੀ ਸਪਲਾਈ ਨਿਰੰਤਰ ਇੱਥੇ ਹੋਏਗੀ ਤੇ ਸਾਰੀਆਂ ਸਹੂਲਤਾਂ ਨਾਲ ਲੈਸ ਜਿਹੜਾ ਇਹ ਕੋਵਿਡ ਵਾਰਡ ਹੈ, ਉਹ ਬਣ ਕੇ ਤਿਆਰ ਹੋ ਚੁੱਕਾ ਹੈ, ਜਿਹਦੇ ਨਾਲ ਜੋ ਪਹਿਲਾਂ ਕੁਝ ਪੇਸ਼ੈਂਟਸ ਨੂੰ ਦਿੱਕਤਾਂ ਆਉਂਦੀਆਂ ਸੀ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਦਾ ਖਾਸ ਧਿਆਨ ਰੱਖਿਆ ਗਿਆ ਹੈ ਕਿ ਇੱਥੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਸਾਰੇ ਸਟਾਫ ਨੂੰ ਵੀ ਟ੍ਰੇਨ ਕੀਤਾ ਗਿਆ ਹੈ। ਸੋ ਕਿਸੇ ਤਰ੍ਹਾਂ ਦੀ ਵੀ ਜੇ ਕੋਈ ਕੇਸਿਸ ਦੇ ਵਿੱਚ ਵਾਧਾ ਆਉਂਦਾ ਹੈ, ਜਿੱਥੇ ਪੇਸ਼ੈਂਟਸ ਨੂੰ ਹਸਪੀਟਲਾਈਜ਼ ਕਰਨਾ ਪਏ, ਉਹਦੇ ਲਈ ਸਾਡੀ ਪੂਰੀ ਤਿਆਰੀ ਹੈ। ਸਿਵਲ ਹਸਪੀਟਲ ਦੇ ਵਿੱਚ ਪੂਰੀ ਤਿਆਰੀ ਕਰ ਲਈ ਗਈ ਹੈ। ਮੈਂ ਇੱਕ ਵਾਰੀ ਫੇਰ ਸਾਰੇ ਜਿਹੜੇ ਹੁਸ਼ਿਆਰਪੁਰ ਵਾਸੀ ਸੁਣ ਰਹੇ ਨੇ, ਉਹਨਾਂ ਨੂੰ ਇਹ ਅਪੀਲ ਕਰੂੰਗੀ ਕਿ ਅਸੀਂ ਜਿਹੜਾ ਸਰਦੀ ਦੇ ਮੌਸਮ ਦੇ ਵਿੱਚ ਖਾਸ ਤੌਰ ਤੇ ਆਪਣਾ, ਆਪਣੇ ਪਰਿਵਾਰ ਦਾ, ਆਸ-ਪਾਸ ਵਾਲਿਆਂ ਦਾ ਧਿਆਨ ਰੱਖਣਾ ਹੈ, ਤਾਂ ਕਿ ਅਸੀਂ ਜਿਵੇਂ ਅੱਗੇ ਸਾਰਿਆਂ ਨੇ ਰਲ ਮਿਲ ਕੇ ਕੋਵਿਡ ਦੇ ਨਾਲ ਲੜਾਈ ਲੜੀ ਹੈ ਤੇ ਬਹੁਤ ਹੱਦ ਤੱਕ ਅਸੀਂ ਇਹਨੂੰ ਕੰਟਰੋਲ ਕਰ ਲਿਆ ਹੈ, ਇਸੇ ਤਰ੍ਹਾਂ ਇਹਨੂੰ ਅੱਗੇ ਵੀ ਆਪਾਂ ਕੰਟਰੋਲ ਦੇ ਵਿੱਚ ਰੱਖਣਾ ਹੈ ਤੇ ਸਾਰੀਆਂ ਜੋ ਸਰਕਾਰ ਦੀਆਂ ਹਦਾਇਤਾਂ ਹੈ, ਉਹਨਾਂ ਦੀਆਂ ਪਾਲਣਾ ਕਰਨੀ ਹੈ। Thank you.